ਬਾਰੇ ਫੈਸਲਾ ਕੀਤਾ ਗਿਆ ਕਿ ਜਾਤੀ ਗਣਨਾ ਦਾ ਜਿਹੜਾ ਹੋਣਾ ਬਹੁਤ ਜ਼ਰੂਰੀ ਹੈ।
ਜੀ। ਜੀ।
ਦੂਸਰਾ ਜਿਹੜਾ ਸਾਢੇ ਬਾਰਾਂ ਪਰਸੈਂਟ ਜੋ ਕਿ ਸਾਡੇ ਚਮਾਰ ਭਾਈਚਾਰਾ ਤੇ ਮਜ਼ਬੀ ਸਿੱਖ ਵਾਲਮੀਕੀ ਭਾਈਚਾਰੇ ਦੇ ਵਿੱਚ ਕੇਸ ਸੁਪਰੀਮ ਕੋਰਟ ਦੇ ਵਿੱਚ ਜਿਹੜਾ ਲੰਬਿਤ ਚੱਲ ਰਿਹਾ ਹੈ, ਉਹਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ।
ਹੂੰ ਹੂੰ ਜੀ।
ਤੇ ਆਪਣੇ drgurindersinghranghreta ਦੇ ਬਾਰੇ ਗੱਲ ਹੋਈ ਆ, ਉਹਦੇ ਉੱਤੇ ਜੋ ਮੁਕੱਦਮਾ ਦਰਜ ਕੀਤਾ, ਮੈਂ ਇਹ ਇੱਥੇ ਦੱਸ ਦੇਣਾ ਚਾਹੁੰਦਾ ਕਿ ਜੱਟ ਭਾਈਚਾਰਾ ਤੇ ਮਜ਼੍ਹਬੀ ਭਾਈਚਾਰਾ ਜਿਹੜਾ, ਇਹਨਾਂ ਦੇ ਸਦੀਆਂ ਤੋਂ ਆਪਸੀ ਜਿਹੜੇ ਆ ਉਹ ਨੌ ਮਾਸ ਦੇ ਰਿਸ਼ਤੇ ਵਰਗੂ ਜਿਹੜੇ ਸੰਬੰਧ ਚੱਲੇ ਆਏ ਆ। ਔਰ ਹੋ ਸਕਦਾ ਇਹ ਸਮੁੱਚੇ ਸਮਾਜ ਵਾਸਤੇ ਰੰਗਰੇਟੇ ਨੇ ਗੱਲ ਨਹੀਂ ਕਹੀ, ਕੋਈ ਕਿਸੇ ਵਾਸਤੇ ਜੇ ਕੋਈ ਗੱਲ ਹੋਈ ਆ ਤੇ ਇਹ ਗੱਲਾਂ ਨੂੰ ਐਡਾ ਉਹਨਾਂ ਨੂੰ ਨਹੀਂ ਸੀ ਹਾਈਲਾਈਟ ਕਰਕੇ ਇਹ ਕਾਰਵਾਈ ਜਿਹੜੀ ਕੀਤੀ ਆ, ਮੈਂ ਇਹਦੀ ਨਿਖੇਧੀ ਕਰਦਾ। ਔਰ ਮੈਂ ਜਿਹੜਾ ਸਰਕਾਰ ਨੂੰ ਵੀ ਇਹ ਅਪੀਲ ਕਰਦਾ ਕਿ ਇਹਦੇ 'ਤੇ ਦੁਬਾਰਾ ਇਨਕੁਆਇਰੀ ਕਰਾ ਕੇ ਜਿਹੜੀ ਆ ਇਸ ਕੇਸ ਨੂੰ ਖਾਰਜ ਕੀਤਾ ਜਾਵੇ ਤਾਂ ਕਿ ਕਿਸੇ ਦੇ ਨਾਲ ਧੱਕਾ ਨਾ ਹੋ ਸਕੇ। ਇਹ ਜਿਹੜਾ ਇੱਕ ਜੇ ਇਸ ਤੇ ਕੋਈ ਨਾ ਫੈਸਲਾ ਹੋਇਆ ਤੇ ਸਮਝਿਆ ਜਾਏਗਾ ਕਿ ਇਹ ਇੱਕ ਪਾਸੇ ਜਿਹੜਾ ਵਾ ਇੱਕ ਪਾਸੜ ਹੀ ਜਿਹੜੀ ਕਾਰਵਾਈ ਹੋਈ ਆ।
ਅੱਜ ਦੀ ਇਸ ਸਾਰਥਕ ਮੀਟਿੰਗ ਤੋਂ ਬਾਅਦ ਲੋੜ ਪਈ ਕਿ ਇਸ ਪ੍ਰੋਗਰਾਮ ਨੂੰ ਫਿਊਚਰ ਦੇ ਵਿੱਚ ਸਹੀ ਤਰੀਕੇ ਨਾਲ ਚਲਾਉਣ ਦੇ ਵਾਸਤੇ ਇੱਕ ਐਕਸ਼ਨ ਕਮੇਟੀ ਬਣਾਈ ਜਾਵੇ। ਉਹ ਐਕਸ਼ਨ ਕਮੇਟੀ ਫਿਲਹਾਲ ਹਰ ਇੱਕ ਜ਼ਿਲ੍ਹੇ ਦੇ ਵਿੱਚੋਂ ਇੱਕ ਇੱਕ ਪਰਸਨੈਲਿਟੀ ਨੂੰ ਲਿਆ ਗਿਆ, ਇੱਕ ਇੱਕ ਮੈਂਬਰ ਲਿਆ ਗਿਆ ਔਰ ਆਉਣ ਵਾਲੇ ਸਮਿਆਂ ਦੇ ਵਿੱਚ ਇਸ ਦੇ ਵਿੱਚ ਵਾਧਾ ਵੀ ਕੀਤਾ ਜਾ ਸਕਦਾ।
ਨਹੀਂ, ਸਰਕਾਰ ਮੈਂਬਰ ਵੀ ਦੇਖੇ ਨੇ ਬੱਚੇ ਤੇ।
ਔਰ ਹਾਂਜੀ,
ਕਈ ਮੈਂਬਰ ਕਾਫੀ ਸਰਗਰਮ ਨੇ, ਜਿਹਦੇ ਚ ਦੋ ਵੀ ਹੋ ਸਕਦੇ ਨੇ।
ਮੈਂ ਉਹੀ ਉਹੀ ਲੱਗਾ ਕਹਿਣ, ਹਰ ਇੱਕ ਜ਼ਿਲ੍ਹੇ ਦੇ ਵਿੱਚ ਇੱਕ ਤੋਂ ਦੋ ਵੀ ਹੋ ਸਕਦੇ ਆ, ਇਸ ਤੋਂ ਜ਼ਿਆਦਾ ਵੀ ਹੋ ਸਕਦੇ ਆ।
ਹਾਂ ਹਾਂ
ਇਹ ਕੋਈ ਸਖਤ ਰੂਲ ਨਹੀਂ ਹੈ ਕਿ ਇੱਕ ਜ਼ਿਲ੍ਹੇ ਦੇ ਵਿੱਚੋਂ ਇੱਕ ਜਾਂ ਦੋ ਹੀ ਲੈਣੇ ਆ, ਜ਼ਿਆਦਾ ਵੀ ਹੋ ਹੋਣਗੇ। ਤੋ ਫਿਲਹਾਲ ਜਿਹੜੇ ਅਨਾਉਂਸਮੈਂਟ ਅੱਜ ਇੱਥੇ ਹਾ ਹਾਜ਼ਰ ਨੇ ਔਰ ਉਹਨਾਂ ਦੀ ਕਾਰਜ ਹੈ ਪੰਦਰਾਂ ਜ਼ਿਲ੍ਹੇ ਪੰਜਾਬ ਦੇ, ਤੇਈਆਂ ਚੋਂ ਪੰਦਰਾਂ ਜ਼ਿਲ੍ਹਿਆਂ ਚੋਂ ਇੱਥੇ ਆਏ ਨੇ ਬੰਦੇ।
ਦਸ ਜ਼ਿਲ੍ਹੇ ਹਾਜ਼ਰ ਤੇ ਦਸ ਕਮੇਟੀ ਪੰਦਰਾਂ ਮੈਂਬਰ ਬਣਾ ਰਹੇ।
ਦਸ ਹਾਜ਼ਰ ਹੈ ਜੀ। ਅੱਛਾ, ਠੀਕ ਹੈ ਜੀ।
ਜ਼ਿਲ੍ਹੇ ਦਸ।
ਨਵਾਂ ਸ਼ਹਿਰ ਡਿਸਟ੍ਰਿਕਟ ਤੋਂ ਇਹਦੇ ਵਿੱਚ ਜੇ ਮੈਂਬਰ ਲਏ ਗਏ ਨੇ ਉਹ ਹਨ ਸ਼੍ਰੀ ਦੀਪਕ ਘਈ ਜੀ।
ਬੈਠੇ ਨੇ।
ਲੁਧਿਆਣਾ ਤੋਂ ਸਰਦਾਰ ਹਰਭਜਨ ਸਿੰਘ ਸੰਗਰ ਜੀ। ਬਰਨਾਲਾ ਤੋਂ ਸਰਦਾਰ ਲਛਮਣ ਸਿੰਘ ਸਹੋਤਾ ਜੀ।
ਠੀਕ ਹੈ ਜੀ।
ਮੋਗਾ ਤੋਂ ਪ੍ਰਗਟ ਸਿੰਘ ਰਾਜੇਵਾਲਾ ਜੀ।
ਸੰਗਰੂਰ ਤੋਂ ਸਰਦਾਰ ਦਰਸ਼ਨ ਸਿੰਘ ਲੈਫਟੀਨੈਂਟ ਜੀ,
ਉਹ ਵੀ ਆ
ਉਹ ਖੜ੍ਹੇ ਆ।
ਚਲੇ ਗਏ।
ਅੱਛਾ, ਫਤਿਹਗੜ੍ਹ ਸਾਹਿਬ ਤੋਂ ਹਰਬੰਸ ਸਿੰਘ ਨੀਲੋ ਜੀ, ਇਹ ਵੀ ਚਲੇ ਗਏ, ਇੱਧਰ ਇੱਧਰ ਬੈਠੇ। ਅੰਮ੍ਰਿਤਸਰ ਤੋਂ ਪ੍ਰਹਲਾਦ ਸਿੰਘ ਡੀਐਸਪੀ ਸਾਹਿਬ ਜੀ। ਮੋਹਾਲੀ ਤੋਂ ਹਰਨੇਕ ਸਿੰਘ ਨਡਾਲੀ ਜੀ। ਕਪੂਰਥਲਾ ਤੋਂ ਆਸ਼ੂ ਮੱਟੂ ਜੀ। ਅੰਮ੍ਰਿਤਸਰ ਤੋਂ ਪਵਨ ਗਿੱਲ ਆਦਿ ਧਰਮ ਸਮਾਜ ਤੋਂ ਜੀ। ਅੰਮ੍ਰਿਤਸਰ ਤੋਂ ਹੀ ਇੱਕ ਹੋਰ ਨੇ ਜੀ, ਸਰਦਾਰ ਗੁਰਬਖਸ਼ ਸਿੰਘ ਸ਼ੇਰਗਿੱਲ ਜੀ। ਡਿਸਟ੍ਰਿਕਟ ਨਵਾਂਸ਼ਹਿਰ ਤੋਂ ਡਾਕਟਰ ਨਰੇਸ਼ ਬੈਂਸ ਜੀ। ਲੁਧਿਆਣਾ ਤੋਂ ਰਾਮ ਰਤਨ ਪੰਗਾਣੀਆ ਜੀ। ਸੰਗਰੂਰ ਤੋਂ ਵਿੱਕੀ ਪਰੋਚਾ ਜੀ, ਆਏ ਨਹੀਂ। ਤੇ ਹੁਸ਼ਿਆਰਪੁਰ ਤੋਂ, ਡਿਸਟ੍ਰਿਕਟ ਹੁਸ਼ਿਆਰਪੁਰ ਤੋਂ ਇਹਨਾਂ ਨੇ ਮੇਰੀ ਡਿਊਟੀ ਲਾਈ ਹੈ ਜੀ ਤੇ ਮੈਂ ਹਾਜ਼ਰ ਹਾਂ। ਇਹ ਫਿਲਹਾਲ ਇੰਨੀਆਂ ਅਨਾਉਂਸਮੈਂਟਸ ਹੈਗੀਆਂ ਜੀ। ਇਹਦੇ ਵਿੱਚ ਵਾਧਾ ਕੀਤਾ ਜਾਊਗਾ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਇੱਕ ਤਾਂ ਪੂਰੇ ਤੇਈ ਜ਼ਿਲ੍ਹੇ ਨਹੀਂ ਕਵਰ ਹੋਏ ਤੇ ਹੋਰ ਵੀ ਜਿੰਨੇ ਜੁਝਾਰੂ ਸਾਥੀ ਔਰ ਜਿਹੜੇ ਵੀ ਬੰਦੇ ਹੋਰ ਕੰਮ ਕਰਨ ਵਾਲੇ ਹੈਗੇ, ਉਹਨਾਂ ਦੇ ਵਿੱਚ ਹੋਰ ਐਡ ਕੀਤਾ ਜਾਊਗਾ ਜੀ। ਇਹ ਟੀਮ ਨੂੰ ਵੱਡੀ ਕੀਤਾ ਜਾਊਗਾ ਜੀ।
ਅੱਜ ਦਾ ਕੀ ਪ੍ਰੋਗਰਾਮ ਆ, ਉਹ ਵੀ ਬੋਲ ਦਿਓ ਜੀ। ਅੱਜ ਦਾ ਜਿਹੜਾ ਫੈਸਲਾ ਹੋਇਆ, ਉਹ ਵੀ ਦੱਸ ਦਿਓ।
ਅੱਜ ਦਾ ਜਿਹੜਾ ਇਹ ਫੈਸਲਾ ਹੋਇਆ ਜੀ।
ਉਹ ਤਾਂ ਹੀ ਤਾਂ।
ਹਾਂਜੀ, ਅਸੀਂ ਹੁਣ ਹੁਣੇ ਲੁਧਿਆਣੇ ਡਾਕਟਰ ਅੰਬੇਦਕਰ ਭਵਨ ਦੇ ਵਿੱਚ ਜਿਹੜੀ ਹੈ ਮਜ਼੍ਹਬੀ ਸਿੱਖ ਕਮਿਊਨਿਟੀ ਦੀਆਂ ਵੱਖ-ਵੱਖ ਜਥੇਬੰਦੀਆਂ ਦੀ ਮੀਟਿੰਗ ਕਰਕੇ ਹਟੇ ਹਾਂ ਅਤੇ ਇਹਦੇ ਵਿੱਚ ਪਹਿਲਾਂ ਵੀ ਜਿਸ ਤਰ੍ਹਾਂ ਸਰਦਾਰ ਸੰਗਾਰਾ ਸਿੰਘ ਕਲਿਆਣ ਜੀ ਨੇ ਦੱਸਿਆ ਪ੍ਰੋਗਰਾਮ ਕਿ ਬਹੁਤ ਜਿਹੜੇ ਵੱਖ-ਵੱਖ ਫੈਸਲੇ ਲੈਤੇ ਨੇ ਅਤੇ ਉਹਨਾਂ ਸੰਬੰਧੀ ਇੱਕ ਤਾਂ ਇਹ ਹੈ ਵੀ ਕਿ ਇੱਕ ਤੋਂ ਦੋ ਤਰੀਕ ਨੂੰ ਜਿਹੜਾ ਹੈ ਮੰਗ ਪੱਤਰ ਦਿੱਤੇ ਜਾਣਗੇ ਅਤੇ ਦੂਸਰਾ ਤੁਸੀਂ ਜਿਹੜੇ ਅੱਜ ਦੀ ਮੀਟਿੰਗ ਹੋਈ ਹੈ, ਇਹਦੇ ਵਿੱਚ ਕਿਹੜੇ ਕਿਹੜੇ ਫੈਸਲੇ ਲਿੱਤੇ ਆ ਅਤੇ ਉਹਦੇ ਬਾਰੇ ਕੀ ਕਹੋਗੇ?
ਅੱਜ ਦੀ ਮੀਟਿੰਗ ਦੇ ਜਿਹੜੇ ਮੇਨ ਫੈਸਲੇ ਜਿਹੜੇ ਹੋਇਆ, ਉਹਦੇ ਵਿੱਚ ਇੱਕ ਜਾਤੀ ਗਣਨਾ ਦੇ ਬਾਰੇ ਫੈਸਲਾ ਕੀਤਾ ਗਿਆ ਕਿ ਜਾਤੀ ਗਣਨਾ ਦਾ ਜਿਹੜਾ ਹੋਣਾ ਬਹੁਤ ਜ਼ਰੂਰੀ ਆ।
ਥੋੜ੍ਹਾ ਨੇੜੇ ਕਰ ਲਓ ਜੀ। ਹਾਂਜੀ ਜੀ ਜੀ।
ਦੂਸਰਾ ਜਿਹੜਾ ਸਾਢੇ ਬਾਰਾਂ ਪਰਸੈਂਟ ਜੋ ਕਿ ਸਾਡੇ ਚਮਾਰ ਭਾਈਚਾਰਾ ਅਤੇ ਮਜ਼੍ਹਬੀ ਸਿੱਖ ਵਾਲਮੀਕੀ ਭਾਈਚਾਰੇ ਦੇ ਵਿੱਚ ਕੇਸ ਸੁਪਰੀਮ ਕੋਰਟ ਦੇ ਵਿੱਚ ਜਿਹੜਾ ਲੰਬਿਤ ਚੱਲ ਰਿਹਾ ਹੈ, ਉਹਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ ਕਿ ਪਹਿਲੀਆਂ ਸਰਕਾਰਾਂ ਵੀ, ਜਿਵੇਂ ਕਿ ਬਾਦਲ ਸਰਕਾਰ ਅਤੇ ਕੈਪਟਨ ਸਰਕਾਰ, ਇਹ ਸਰਕਾਰ ਦਾ ਦੋ ਹਜ਼ਾਰ ਛੇ ਦਾ ਐਕਟ ਨੂੰ ਚੈਲੰਜ ਹੋਇਆ ਅਤੇ ਉਹਨਾਂ ਨੇ ਇਸ ਐਕਟ ਦੀ ਨੂੰ ਜਿਹੜਾ ਡਿਫੈਂਡ ਕਰਨ ਦੇ ਵਾਸਤੇ
ਹੂੰ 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 ਜੀ ਹੂੰ ਹੂੰ ਹੂੰ
ਇਸ ਕੇਸ ਦੇ ਵਾਸਤੇ ਉਸ ਸਮੇਂ ਦੇ ਹਰਾ ਹਰੀਸ਼ ਸਾਲਵੇ, ਜਿਹੜਾ ਬਹੁਤ ਚੋਟੀ ਦਾ ਸੁਪਰੀਮ ਕੋਰਟ ਦਾ ਵਕੀਲ ਆ, ਉਹ ਕਰਕੇ ਸਟੇ ਗ੍ਰਾਂਟ ਕਰਵਾਇਆ ਸੀ, ਜੋ ਸਟੇ ਅਜੇ ਤੱਕ ਚੱਲ ਰਿਹਾ ਸੀ।
ਜੀ। ਜੀ ਜੀ।
ਔਰ ਹੁਣ ਵੀ ਅਸੀਂ ਪੰਜਾਬ ਸਰਕਾਰ, ਜਿਹੜੀ ਕਿ ਪੰਜਾਬ ਦੇ ਵਿੱਚ ਬਹੁਮਤ ਦੇ ਨਾਲ ਸਰਕਾਰ ਬਣਾਈ ਆ, ਭਗਵੰਤ ਮਾਨ ਦੀ ਸਰਕਾਰ ਆ, ਔਰ ਉਹਦੇ ਵਿੱਚ ਬਾਨਵੇਂ ਸੀਟਾਂ ਜਿਹੜੀਆਂ ਆਉਣੀਆਂ, ਇਹ ਸਿਰਫ ਜੇ ਅਸੀਂ ਮਾਲਵਾ ਬੈਲਟ ਨੂੰ ਲੈਂਦੇ ਹਾਂ ਅਤੇ ਉਹਦੇ ਵਿੱਚ ਵੀ ਜਿਹੜੇ ਆ ਮਜ਼ਬੀ ਸਿੱਖ ਅਤੇ ਵਾਲਮੀਕ ਭਾਈਚਾਰੇ ਦੀ ਜਿਹੜੀ ਬਹੁ ਗਿਣਤੀ ਦਾ ਸਦਕਾ ਹੀ ਉਹਨਾਂ ਨੂੰ ਉਣਹੱਤਰ ਸੀਟਾਂ ਦੇ ਵਿੱਚੋਂ ਚੌਂਹਠ ਸੀਟਾਂ ਮਿਲੀਆਂ। ਇਸ ਤਰ੍ਹਾਂ ਜੇ ਅਸੀਂ ਮਾਝੇ ਦੀ ਗੱਲ ਕਰੀਏ ਤਾਂ ਪੰਜੀ ਸੀਟਾਂ ਦੇ ਵਿੱਚੋਂ ਸੋਲਾਂ ਸੀਟਾਂ ਮਿਲਣੀਆਂ ਵੀ ਇਸੇ ਹੀ ਕੌਮ ਦੀ ਬਹੁ ਗਿਣਤੀ ਦਾ ਨਤੀਜਾ ਹੈ। ਔਰ ਜਿਸ ਦੇ ਪਾਸੇ ਅਸੀਂ ਦੁਆਬੇ ਵਾਲੇ ਪਾਸੇ ਜਾਂਦੇ ਹਾਂ ਤਾਂ ਉੱਥੇ ਜਿਹੜੀ ਆ ਇਹਨਾਂ ਦੀ ਗਿਣਤੀ ਘੱਟ ਹੋਣ ਕਰਕੇ ਉੱਥੇ ਸਰਕਾਰ ਨੂੰ ਸਿਰਫ ਦੋ ਸੀਟਾਂ 'ਤੇ ਸਬਰ ਕਰਨਾ ਪਿਆ। ਸੋ ਸਾਡੀ ਜਿਹੜੀ ਪੁਰਜ਼ੋਰ ਅਪੀਲ ਆ ਪੰਜਾਬ ਸਰਕਾਰ ਨੂੰ, ਮਾਨ ਸਰਕਾਰ ਨੂੰ, ਮਾਨ ਸਾਹਿਬ ਨੂੰ ਕਿ ਉਹ ਪਹਿਲੀਆਂ ਸਰਕਾਰਾਂ ਦੀ ਤਰ੍ਹਾਂ ਹੁਣ ਵੀ ਕੋਈ ਚੋਟੀ ਦਾ ਵਕੀਲ ਕਰਕੇ ਇਸ ਕੇਸ ਨੂੰ ਜਿਹੜਾ ਵਾ, ਜਿਹੜਾ ਸਰਕਾਰ ਦਾ ਹੀ ਜਿਹੜਾ ਉਹ ਐਕਟ ਚੈਲੰਜ ਹੋਇਆ, ਉਹਨੂੰ ਡਿਫੈਂਡ ਕਰਕੇ ਸਾਡੇ ਹੱਕ ਦੇ ਵਿੱਚ ਫੈਸਲੇ ਕਰਾਉਣ ਦੀ ਜਿਹੜੀ ਆ ਜਿਹੜੀ ਆ ਉਹ ਚਾਰਾਜੋਈ ਕਰੇ। ਔਰ ਇਹ ਸਾਡੀ ਅਪੀਲ ਆ ਕਿ ਇਹਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦਾ ਜਿਹੜਾ ਉਹ ਇਹ ਨਹੀਂ ਹੋਣਾ ਚਾਹੀਦਾ ਕਿ ਮਤਲਬ ਵੀ ਸਾਨੂੰ ਇਸ ਕੌਮ ਦਾ ਆਉਣ ਵਾਲੇ ਸਮੇਂ ਸਰਕਾਰ ਨੂੰ ਜਿਹੜਾ ਵਾ ਉਹ ਰੋਰ ਅਤੇ ਰੋਸ ਝੱਲਣਾ ਪਵੇ।
ਢਿੱਲ ਨੇ। ਹੂੰ ਹੂੰ। ਹੋਰ ਤੁਸੀਂ ਕੀ ਕੀ ਫੈਸਲੇ ਕੀਤੇ ਅੱਜ ਜਿਹੜੇ ਹੈ ਮੰਗ ਪੱਤਰ ਦੇਣ ਦਾ ਪਤਾ ਲੱਗਿਆ, ਤੇ ਦੂਸਰਾ ਇੱਕ ਹੋਰ ਤੁਸੀਂ ਕੇਸ ਅੰਦਰ ਗੱਲ ਚੱਲੀ ਸੀ ਡਾਕਟਰ ਰੰਗਰੇਟੇ ਬਾਰੇ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂ, ਇਹਦੇ ਵਿੱਚ ਇਹ ਵੀ ਫੈਸਲਾ ਕੀਤਾ ਗਿਆ ਕਿ ਸਾਰੇ ਜ਼ਿਲ੍ਹਿਆਂ ਦੇ ਵਿੱਚ ਇੱਕ ਦਿਨ ਜਿਹੜਾ ਫਿਕਸ ਕੀਤਾ ਜਾਏਗਾ ਔਰ ਉਸ ਦਿਨ ਦੇ ਵਿੱਚ ਉੱਥੋਂ ਦੀ ਐਡਮਿਨਿਸਟ੍ਰੇਸ਼ਨ, ਖਾਸ ਕਰਕੇ ਡਿਪਟੀ ਕਮਿਸ਼ਨਰ ਨੂੰ ਇਸ ਸਾਡੀਆਂ ਮੰਗਾਂ ਦੇ ਸੰਬੰਧ ਦੇ ਵਿੱਚ ਜਿਹੜਾ ਵਾ ਉਹ ਇੱਕ ਮੰਗ ਪੱਤਰ ਜਿਹੜਾ ਉਹ ਦਿੱਤਾ ਜਾਵੇਗਾ ਤਾਂ ਕਿ ਸਰਕਾਰ ਦੇ ਕੋਲ ਸਾਡੀ ਜਿਹੜੀ ਆ ਇਹ ਮੰਗਾਂ ਜਿਹੜੀਆਂ ਉਹ ਪਹੁੰਚ ਸਕਣ। ਅਤੇ ਜਿਹੜੀ ਆਪਣੇ ਡਾਕਟਰ ਗੁਰਵਿੰਦਰ ਸਿੰਘ ਰੇਟੇ ਦੇ ਬਾਰੇ ਗੱਲ ਹੋਈ ਆ, ਉਹਦੇ ਉੱਤੇ ਜੋ ਮੁਕੱਦਮਾ ਦਰਜ ਕੀਤਾ, ਮੈਂ ਇਹ ਇੱਥੇ ਦੱਸ ਦੇਣਾ ਚਾਹੁੰਦਾ ਕਿ ਜੱਟ ਭਾਈਚਾਰਾ ਅਤੇ ਮਜ਼੍ਹਬੀ ਭਾਈਚਾਰਾ ਜਿਹੜਾ ਇਹਨਾਂ ਦੇ ਸਦੀਆਂ ਤੋਂ ਆਪਸੀ ਜਿਹੜੇ ਆ ਉਹ ਨੌ ਮਾਸ ਦੇ ਰਿਸ਼ਤੇ ਵਰਗੂ ਜਿਹੜੇ ਸੰਬੰਧ ਚਲੇ ਆਏ ਆ। ਔਰ ਹੋ ਸਕਦਾ ਇਹ ਸਮੁੱਚੇ ਸਮਾਜ ਵਾਸਤੇ ਰੰਗਰੇਟੇ ਨੇ ਗੱਲ ਨਹੀਂ ਕਹੀ, ਕੋਈ ਕਿਸੇ ਵਾਸਤੇ ਜੇ ਕੋਈ ਗੱਲ ਹੋਈ ਆ ਅਤੇ ਇਹ ਗੱਲਾਂ ਨੂੰ ਐਡਾ ਉਹਨਾਂ ਨੂੰ ਨਹੀਂ ਸੀ ਹਾਈਲਾਈਟ ਕਰਕੇ ਇਹ ਕਾਰਵਾਈ ਜਿਹੜੀ ਕੀਤੀ ਆ, ਮੈਂ ਇਹਦੀ ਨਿਖੇਧੀ ਕਰਦਾ। ਔਰ ਮੈਂ ਜਿਹੜਾ ਸਰਕਾਰ ਨੂੰ ਵੀ ਇਹ ਅਪੀਲ ਕਰਦਾ ਕਿ ਇਹਦੇ 'ਤੇ ਦੁਬਾਰਾ ਇਨਕੁਆਇਰੀ ਕਰਾ ਕੇ ਜਿਹੜੀ ਆ ਇਸ ਕੇਸ ਨੂੰ ਖਾਰਜ ਕੀਤਾ ਜਾਵੇ ਤਾਂ ਕਿ ਕਿਸੇ ਦੇ ਨਾਲ ਧੱਕਾ ਨਾ ਹੋ ਸਕੇ। ਇਹ ਜਿਹੜਾ ਇੱਕ ਜੇ ਇਸ ਉੱਤੇ ਕੋਈ ਨਾ ਫੈਸਲਾ ਹੋਇਆ ਤਾਂ ਸਮਝਿਆ ਜਾਏਗਾ ਕਿ ਇਹ ਇੱਕ ਪਾਸੇ ਜਿਹੜਾ ਵਾ ਇੱਕ ਪਾਸੜ ਹੀ ਜਿਹੜੀ ਕਾਰਵਾਈ ਹੋਈ ਆ। ਇੱਦਾਂ ਕਹਿੰਦਾ ਹੋਇਆ ਮੈਂ ਜਿਹੜਾ ਉਹ।
ਕੀ ਤੁਸੀਂ ਰੰਗਰੇਟਾ ਸਾਹਿਬ ਦੇ ਨਾਲ ਕਾਨੂੰਨੀ ਹੈਲਪ ਜਾਂ ਕਿਸੇ ਵੀ ਤਰ੍ਹਾਂ ਦੀ ਮਦਦ ਕਰਨ ਨੂੰ ਤਿਆਰ ਹੋ ਸਾਰੀ?
ਹਾਂ ਹਾਂ ਮੈਂ ਹੀ ਨਹੀਂ, ਮੇਰੇ ਸਾਥੀ ਜਿੰਨੇ ਵੀ ਅੱਜ ਦੀ ਮੀਟਿੰਗ ਵਿੱਚ ਹੋਰ ਇਹ ਸਾਰੇ ਹੀ, ਹੋਰ ਵੀ ਅਸੀਂ ਆਪਣੇ ਮਾਝੇ ਦੇ ਵਿੱਚ ਗੱਲਬਾਤ ਕੀਤੀ ਆ, ਸਾਰੇ ਹੀ ਉਹਦੇ ਨਾਲ ਜਿਹੜੇ ਆ ਮੋਢੇ ਨਾਲ ਮੋਢਾ ਜਿਹੜਾ ਉਹ ਲਾ ਕੇ ਖੜ੍ਹੇ ਆ, ਹਰ ਪੱਖ ਤੋਂ ਖੜ੍ਹੇ ਆ।
ਅੱਜ ਦੀ ਮੀਟਿੰਗ 'ਚ?
ਉਹਦੀ ਵੀ ਜਿਸ ਜਿਸ ਵੀ ਪੱਖ ਤੋਂ, ਕਾਨੂੰਨੀ ਪੱਖ ਤੋਂ ਵੀ ਉਹਦੀ ਜਿਹੜੀ ਅਸੀਂ ਹਰ ਪੱਖ ਤੋਂ ਉਹਦੀ ਮਦਦ ਕਰਨ ਨੂੰ ਤਿਆਰ ਹਾਂ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਡੀਐਸਪੀ ਸਰਦਾਰ ਪ੍ਰਹਲਾਦ ਸਿੰਘ ਜੀ। ਸਮੁੱਚੀ ਅੱਜ ਦੀ ਮੀਟਿੰਗ ਦੇ ਵਿੱਚ ਜਿਹੜੇ ਫੈਸਲੇ ਹੋਏ ਆ ਸਾਰੇ ਆਗੂ ਸਾਹਿਬਾਨਾਂ ਦਾ, ਕਿਉਂਕਿ ਵੱਖ-ਵੱਖ ਡਿਸਟ੍ਰਿਕਾਂ ਤੋਂ ਆਏ ਸੀ। ਤੁਸੀਂ ਦੇਖ ਰਹੇ ਹੋ ਚੈਨਲ Ip lachhman sahota ਤੇ ਉਮੀਦ ਆ ਤੁਸੀਂ ਇਸ ਚੈਨਲ ਨੂੰ ਅੱਜ ਦੀ ਮੀਟਿੰਗ ਦੀ ਜਿਹੜੀ ਪ੍ਰੋਸੀਡਿੰਗ ਨੂੰ ਵੱਧ ਤੋਂ ਵੱਧ, ਮੈਂ ਜਿਸ ਤਰ੍ਹਾਂ ਅਸੀਂ ਪਹਿਲਾਂ ਕਹਿੰਦੇ ਹੁੰਦੇ ਹਾਂ ਕਿ ਇਹ ਜ਼ਿਆਦਾ ਤੋਂ ਜ਼ਿਆਦਾ ਮਜ਼੍ਹਬੀ ਸਿੱਖ ਤੇ ਵਾਲਮੀਕ ਭਾਈਚਾਰੇ ਤੱਕ ਪਹੁੰਚਾ ਦਿਓ, ਕਿਉਂਕਿ ਅੱਜ ਜਿਹੜੇ ਬਹੁਤੇ ਫੈਸਲੇ ਆ ਉਹ ਵਾਲਮੀਕ ਮਜ਼੍ਹਬੀ ਸਿੱਖ ਭਾਈਚਾਰੇ ਦੇ ਫੇਵਰ 'ਚ ਕੀਤੇ ਗਏ। ਦੂਸਰੀ ਗੱਲ, ਜਿਹੜਾ ਵੱਡਾ ਫੈਸਲਾ ਕੀਤਾ ਗਿਆ ਕਿ ਜਾਤੀ ਜਨਗਣਨਾ ਜਿਸ ਤਰ੍ਹਾਂ ਦੂਸਰੀਆਂ ਸਟੇਟਾਂ 'ਚ ਹੋ ਰਹੀ ਆ, ਜਿਸ ਤਰ੍ਹਾਂ ਆਂਧਰਾ ਪ੍ਰਦੇਸ਼ ਨੇ ਤੁਰੰਤ ਸਰਕਾਰ ਨੇ ਜਿਹੜੀ ਜਾਤੀ ਗਣਨਾ ਕਰਨ ਦਾ ਫੈਸਲਾ ਲੀਤਾ ਲੈਤਾ ਹੈਗਾ, ਬਿਹਾਰ ਸਰਕਾਰ ਨੇ ਲੈਤਾ, ਤਾਂ ਪੰਜਾਬ ਸਰਕਾਰ ਨੂੰ ਵੀ ਸਾਡੀ ਗੁਜ਼ਾਰਿਸ਼ ਆ ਕਿ ਤੁਰੰਤ ਉਹ ਜਾਤੀ ਜਨਗਣਨਾ ਜਿਹੜੀ ਕਰਵਾਈ ਜਾਵੇ। ਸੋ ਇੰਨਾ ਹੀ ਕਹਿੰਦੇ ਹੋਏ ਧੰਨਵਾਦ, thank you.